ਕੱਲ੍ਹ ਮੈਂ ਆਪ ਜੀ ਨਾਲ ਜੋ ਨਵ ਨਿਰਮਾਣ ਮਾਲਵਾ ਨਹਿਰ ਮਾਲਵੇ ਦੇ ਪੰਜ ਪ੍ਰਮੁੱਖ ਜ਼ਿਲ੍ਹਿਆਂ ਲਈ, ਜਿਨ੍ਹਾਂ ਵਿੱਚ ਫਾਜ਼ਿਲਕਾ ਔਰ ਫਿਰੋਜ਼ਪੁਰ, ਮੁਕਤਸਰ, ਨਾਲ ਦੀ ਨਾਲ ਫਰੀਦਕੋਟ, ਮੋਗਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਵਿੱਚ ਟੇਲਾਂ ਤੇ ਵਿਸ਼ੇਸ਼ ਕਰਕੇ ਪਾਣੀ ਪਹੁੰਚਣਾ, ਪਰ ਨਾਲ ਦੀ ਨਾਲ ਗਿੱਦੜਬਾਹਾ ਕਿਉਂਕਿ 300 ਦੇ ਕਰੀਬ ਲਿਫਟਿੰਗ ਪੰਪਸ ਰੋਜ਼ ਟਰੈਕਟਰ ਚਲਾ ਕੇ ਜੋ ਕਰੋੜਾਂ ਰੁਪਏ ਦੀ ਡੀਜ਼ਲ ਦੀ ਵੇਸਟੇਜ ਹੋ ਰਹੀ ਹੈ, ਜਿਸ ਪ੍ਰਕਾਰ ਲੇਬਰ ਔਰ ਜਿਸ ਪ੍ਰਕਾਰ ਉਸ ਮੁਸ਼ੱਕਤ ਨੂੰ ਮਿਲਾ ਲਿਆ ਜਾਏ ਤਾਂ ਸਭ ਤੋਂ ਵੱਡਾ ਘਾਟਾ ਗਿੱਦੜਬਾਹਾ ਵਿਧਾਨ ਸਭਾ ਹਲਕੇ ਨੂੰ ਸਿਰ ਵੱਢਵਾਂ ਪਾਣੀ ਨਾ ਮਿਲਣ ਕਰਕੇ, ਕਿਉਂਕਿ ਅਗਰ 700 ਕਿਊਸਿਕ ਪਾਣੀ ਇਸ ਨਵੀਂ ਮਾਲਵਾ ਨਿਰਮਾਣ ਨਹਿਰ ਵਿੱਚ ਆਏਗਾ ਤਾਂ ਉਹਦੇ ਨਾਲ ਇਹ ਸਾਰੇ ਦੇ ਸਾਰੇ ਲਿਫਟਿੰਗ ਪੰਪ ਦੀ ਬਜਾਏ ਡਾਇਰੈਕਟ ਪਾਣੀ ਜਿਹੜਾ ਹੈ ਉਹਨਾਂ ਖੇਤਾਂ ਦੀ ਆਬਪਾਸ਼ੀ ਕਰੇਗਾ। ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ 15 ਤਾਰੀਖ ਤੋਂ ਇਸ ਤੋਂ ਮੈਂ ਇਹਨਾਂ 5-6 ਜ਼ਿਲ੍ਹਿਆਂ ਵਿੱਚ ਲਗਭਗ ਰੋਜ਼ ਦੀਆਂ 3-4 ਮੀਟਿੰਗਾਂ ਬਹੁਤ ਪੰਜਾਬ ਨਾਲ ਪਿਆਰ ਕਰਨ ਵਾਲੇ ਤੇ ਪਾਰਟੀ ਹਿੱਤਾਂ ਤੋਂ ਉੱਪਰ ਉੱਠ ਕੇ, ਇਹਦੇ ਵਿੱਚ ਨਾ ਕੋਈ ਕਾਂਗਰਸ, ਅਕਾਲੀ ਦਲ, ਨਾ ਕੋਈ ਪੋਲੀਟੀਕਲ ਪਾਰਟੀ, ਨਾ ਕੋਈ ਮੌਜੂਦਾ ਸਰਕਾਰ, ਸਗੋਂ ਲੋਕਾਂ ਦਾ ਤੇ ਆਵਾਮ ਦਾ ਇਹਦੇ ਵਿੱਚ ਲਾਭ ਹੋ ਸਕੇ ਆਉਣ ਵਾਲੇ ਦਿਨਾਂ 'ਚ ਔਰ ਹਜ਼ਾਰਾਂ ਸਾਲਾਂ ਤੱਕ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨ, ਇਹਦਾ ਪ੍ਰੋਪਰ ਸਰਵੇ ਹੋਵੇ ਤੇ ਨਾਲ ਦੀ ਨਾਲ ਇਹਨਾਂ ਪਿੰਡਾਂ 'ਚ, ਇਹਨਾਂ ਨਗਰਾਂ 'ਚ ਲਾਮਬੰਦੀ ਕਰਕੇ ਮੈਂ ਸੱਦਾ ਦਿੰਦਾ ਸਾਰੇ ਇਹਨਾਂ ਵਿਧਾਨ ਸਭਾ ਹਲਕਿਆਂ 'ਚੋਂ ਸਾਰੀ ਸੰਗਤ ਨੂੰ ਕਿ ਪਾਰਟੀ ਹਿੱਤਾਂ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਕੋਈ ਨੁਮਾਇੰਦਾ ਹੈ, ਜਿਸ ਖੇਤ ਨੂੰ ਵੀ ਇਹ ਪਾਣੀ ਲੱਗਣਾ ਹੈ, ਜਿਸ ਮਜ਼ਦੂਰ ਨੂੰ ਪੀਣ ਵਾਲੇ ਪਾਣੀ ਦਾ ਫਾਇਦਾ ਹੋਣਾ ਹੈ, ਉਹ ਸਾਰੇ ਇਹਦੇ ਵਿੱਚ ਪੂਰਨ ਦਿਲਚਸਪੀ ਲਓ ਤਾਂ ਕਿ ਇਸ ਲਹਿਰ ਨੂੰ ਆਪਾਂ ਕਾਮਯਾਬ ਕਰ ਸਕੀਏ। ਧੰਨਵਾਦ।
ਫਰੀਦਕੋਟ ਜ਼ਿਲ੍ਹੇ 'ਚੋਂ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365।